ਸੜ ਗਈ ਫੁੱਲ ਗੋਭੀ, ਖਰਾਬ ਹੋਈ ਸ਼ਿਮਲਾ ਮਿਰਚ, ਮੂਲੀ, ਅਦਰਕ ਤੇ ਪੇਠੇ ਦਾ ਬੁਰਾ ਹਾਲ। ਜੀ ਹਾਂ, ਇਹ ਸਬਜ਼ੀ ਨੂੰ ਨੋਟਬੰਦੀ ਦੀ ਬਿਮਾਰੀ ਲੱਗ ਗਈ ਹੈ, ਜਿਸ ਕਾਰਨ ਇਸ ਦੇ ਮਾਲਕ ਖਰੜ ਮੰਡੀ ਦੇ ਦੁਕਾਨਦਾਰ ਰਾਮ ਪੁਕਾਰ ਨੂੰ ਕਰੀਬ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ।
तो ये बच्चे नोट नहीं आ रहा, दुकान ग्राहक कट पहुंच रहा है, माल खराब ज़्यादा हो रहा है, नुकसान आ रहा है दस दिन से, आठ दिन से जब Note Ban होने के कारण यही दिक्कत ही है। अभी दुकान नवा खोले हम, महीने दिन होने वाला है, उसमें पहले तो बीस दिन से ठीक था कम कारोबार, ये Note Ban होने के कारण से अभी नुकसान में चल रहे हैं। खोले के नुकसान वही है, तीस चालीस हज़ार रुपये घट रहा है, बाकी खुला भी लेकर आते देते नहीं तो सामान हम मोड़ देते हैं, बस यही है और क्या।
ਨੋਟਬੰਦੀ ਕਾਰਨ ਬਿਮਾਰੀ ਸਬਜ਼ੀ ਨੂੰ ਹੀ ਨਹੀਂ ਬਲਕਿ ਫਲਾਂ ਨੂੰ ਵੀ ਲੱਗੀ ਹੈ, ਜਿਸ ਕਾਰਨ ਸੇਬ, ਕੇਲੇ, ਪਪੀਤਾ ਤੇ ਹੋਰ ਫਲ ਖਰਾਬ ਹੋ ਰਹੇ ਨੇ ਅਤੇ ਦੁਕਾਨਦਾਰ ਨੂੰ ਹੋ ਰਿਹਾ ਹੈ ਨੁਕਸਾਨ।
बदली के कारण से सर हमारा काम बहुत ज़्यादा बेकार हो गया है सर, ख़त्म हो गया है हमारा काम सर। जो हमारा माल निकल रहा था सर वो सब हमारा माल ख़राब हो रहा है सर। ये सर अपना साठ परसेंट माल हमारा ख़राब हो रहा है सर। काम ये पैसे की बदली से सर हमारा बहुत ज़्यादा नुकसान हो गया है सर। जो काम में बढ़ोतरी थी सर वो नहीं आ रही है सर, काम नीचे नीचे है सर हमारा। क्या सर हम यार सुबह से अपना पाँच बजे से और रात के दस बजे तक के मजदूरी करते हैं, यहाँ काम करते हैं सर। अब यही हमें प्रॉफिट ना मिले तो क्या फ़ायदा सर इस काम करेगा। ये देखो सर इधर मेरा माल कितना ख़राब हो रहा है सर, इसी काम की वजह से हो रहा है सर। ये ये पैसों का जो लेन देन हो रहा है इसी की वजह से सर हमारा नुकसान हो रहा है सर। ये।
सब दिक्कत ये सर, बाजार में ग्राहक नहीं एक रुपये का भी है भाई साहब, किसको दें सामान बताओ, कहाँ दें, कूड़ेदान पे फेंक दें, क्या करें बताओ, इसका कहाँ लेके जाएं इसको, बाजार में कस्टमर नहीं है सर, दिक्कत आ रही है बहुत। थे सर आम कस्टमर लेने वाला अब कोई नहीं है, हर आदमी दिक्कत में सर, किसी चीज एक रुपये का भी ग्राहक नहीं है सर, सुबह से दिक्कत है, यूं बेले खड़े हैं सर, बताओ क्या करें, कहाँ लाएं, क्या चीज़ खाएं, कुछ नहीं है सर, खुले पैसे किसी में दिक्कत। अब आ रहे हैं हज़ार के लेके, बताओ कहाँ से दें छुट्टे, वहाँ बैंक में जाए वहाँ भीड़, बुरा हाल, बताओ क्या करें सर, दिक्कत बहुत।
ਪੰਜ ਸੌ ਤੇ ਹਜ਼ਾਰ ਰੁਪਏ ਦੇ ਪੁਰਾਣੇ ਨੋਟ ਬੰਦ ਹੋਣ ਨਾਲ ਆਮ ਦੁਕਾਨਦਾਰਾਂ ਤੇ ਭਾਰੀ ਅਸਰ ਪਿਆ ਹੈ। ਇਹਨੇ ਖਰੜ ਬਾਜ਼ਾਰ ਵਿੱਚ ਕਰਿਆਨੇ ਦੀ ਦੁਕਾਨ ਕਰਨ ਵਾਲੇ ਅਸ਼ਵਨੀ ਕੁਮਾਰ, ਜਿਸ ਦਾ ਨੋਟਬੰਦੀ ਕਾਰਨ ਕਾਫੀ ਨੁਕਸਾਨ ਹੋਇਆ।
ਇਹ ਸੇਲ ਘਟ ਗਈ ਸਾਡੀ, ਸੇਲ ਡਾਊਨ ਹੋ ਗਈ, ਸਮਾਨ ਵਿਕ ਨਹੀਂ ਰਿਹਾ, ਗਾਹਕ ਆ ਨਹੀਂ ਰਿਹਾ। ਬਸ ਉਧਾਰ ਲੈ ਜਾਓ ਬਸ, ਹੋਰ ਕਿਆ, ਉਧਾਰ ਉਧਾਰ ਲੈ ਲਓ, ਉਧਾਰ ਦੇ ਦਿਓ। ਉਧਾਰ ਕਿੰਨਾ ਕੁ ਦੇਈ ਜਾਓਗੇ, ਕਿੰਨਾ ਕੁ ਲਈ ਜਾਓਗੇ? ਜੇ ਹੁਣ ਦੋ ਸੌ ਦਾ ਸੌਦਾ ਲਓ, ਅਠਾਰਾਂ ਸੌ ਕਿੱਥੇ ਮੋੜੀਏ ਜੀ ਅਸੀਂ? ਹੁਣ ਪੰਜ ਪੰਜ ਸੌ ਦੇ ਨੋਟ ਵਿੱਚ ਤਿੰਨ ਉਹ ਮੋੜ ਦੇ, ਤਿੰਨ ਸੌ ਉਹ ਮੋੜ ਦਿਓ, ਫਿਰ ਬਸ ਕੰਮ ਚੱਲ ਜਾਂਦਾ। ਹੋਰ ਕੁਛ ਨਹੀਂ ਪ੍ਰੋਬਲਮ ਹੈ, ਨੋਟਾਂ ਕੀ ਪ੍ਰੋਬਲਮ ਜ਼ਿਆਦਾ। ਕੋਈ ਸਿੱਕਿਆਂ ਦੀ ਪ੍ਰੋਬਲਮ ਹੋ ਗਈ, ਦਸ ਦਸ ਕੇ ਕਹਿੰਦੇ ਚੱਲਣੇ ਨਹੀਂ, ਚੱਲਣੇ ਨਹੀਂ, ਹੁਣ ਹਰੇਕ ਲਈ ਫਿਰਦਾ।
ਗੁਰਪੁਰਬ ਦੇ ਦਿਨ ਹਰ ਕੋਈ ਮਿਠਾਈ ਖਰੀਦਦਾ ਹੈ, ਪਰ ਇਸ ਵਾਰ ਮਿਠਾਈ ਖਰੀਦਣ 'ਚ ਰੁਚੀ ਨਹੀਂ ਦਿਖਾਈ, ਜਿਸ ਕਾਰਨ ਕਰੀਬ ਸੱਤਰ ਫੀਸਦੀ ਗਾਹਕ ਦਾ ਨੁਕਸਾਨ ਹੋਇਆ। ਇਹ ਹਾਲਤ ਬਿਆਨ ਕਰ ਰਹੇ ਨੇ ਖਰੜ ਦੇ ਹੀ ਮਿਠਾਈ ਦੇ ਦੁਕਾਨਦਾਰ।
ਅਸਰ ਪਿਆ ਜੀ, ਕਸਟਮਰ ਬਿਲਕੁਲ ਹੀ ਜੋ ਹੈ ਖਤਮ ਹੋ ਚੁੱਕਿਆ ਜੀ। ਜੋ ਕਸਟਮਰ ਆ ਰਿਹਾ ਹੈ ਤਾਂ ਨੈਚੁਰਲੀ ਉਹਨਾਂ ਕੋਲ ਪੰਜ ਸੌ ਦੇ ਤੇ ਹਜ਼ਾਰ ਦੇ ਹੀ ਨੋਟ ਹੈ, ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਕਸਟਮਰ ਫਿਰ ਉਸ ਤੋਂ ਬਾਅਦ ਬਲੈਕਮੇਲ ਵੀ ਕਰਦਾ ਸਾਨੂੰ ਵੀ ਜਿਸ ਤਰ੍ਹਾਂ ਤੁਸੀਂ ਸਾਨੂੰ ਚਾਰ ਸੌ ਦਾ ਸੌਦਾ ਦੇ ਦਿਓ, ਤਿੰਨ ਸੌ ਦਾ ਦੇ ਦਿਓ। ਚਲੋ ਅਸੀਂ ਜੇ ਸਮਾਨ ਦੇ ਵੀ ਦਿੰਦੇ ਹਾਂ ਤਾਂ ਬੈਂਕਾਂ ਦੇ ਵਿੱਚ ਸਾਡੀ ਜੋ ਹੈ ਵਾਪਸੀ ਨਹੀਂ ਹੋ ਰਹੀ ਜੀ। ਜਿਸ ਤਰ੍ਹਾਂ ਦੇ ਮੋਦੀ ਸਰਕਾਰ ਨੇ ਕਿਹਾ ਹੈ ਕਿ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਜੋ ਹੈ ਵਾਪਸੀ ਹੋ ਜਾਏਗੀ, ਉਸ ਹਿਸਾਬ ਨਾਲ ਬੈਂਕਾਂ ਦੇ ਵਿੱਚ ਵੀ ਵਾਪਸੀ ਨਹੀਂ ਹੋ ਰਹੀ। ਬੜੀ ਬੜੀ ਲੰਬੀਆਂ ਲੰਬੀਆਂ ਲਾਈਨਾਂ ਲੱਗ ਰਹੀਆਂ ਤੇ ਸਾਨੂੰ ਅਸੀਂ ਦੁਕਾਨਦਾਰੀ ਕਰੀਏ ਕਿ ਜਾ ਕੇ ਉੱਥੇ ਨੋਟ ਵਾਪਸ ਕਰੀਏ ਜੀ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਮੇਰੇ ਪਚੱਤਰ ਪਰਸੈਂਟ ਗਾਹਕ ਘੱਟ ਗਏ। ਹਾਂਜੀ, ਕਸਟਮਰ ਦੇਖੋ ਤੁਹਾਡੇ ਸਾਹਮਣੇ ਦੁਕਾਨ ਬਿਲਕੁਲ ਖਾਲੀ ਪਈ ਹੈ ਜੀ। ਜੇ ਕੋਈ ਆ ਵੀ ਰਿਹਾ ਤਾਂ ਉਹਦੇ ਕੋਲ ਪੰਜ ਸੌ ਦਾ ਨੋਟ ਹੁੰਦਾ ਜੀ। ਫਿਰ ਅਸੀਂ ਹੁਣ ਦੁਕਾਨਦਾਰੀ ਕਰੀਏ ਜਾਂ ਪੰਜ ਸੌ ਦਾ ਲੈ ਕੇ ਜਾਈਏ? ਉਸ ਤੋਂ ਬਾਅਦ ਬੜੀ ਪ੍ਰੋਬਲਮ ਇਹ ਹੈ ਕਿ ਉਹਨਾਂ ਨੇ ਦੋ ਹਜ਼ਾਰ ਦਾ ਨੋਟ ਚਲਾਤੇ ਆ। ਜੇਕਰ ਦੋ ਹਜ਼ਾਰ, ਚਲੋ ਚੰਗੀ ਗੱਲ ਵੀ ਹੈ, ਦੋ ਹਜ਼ਾਰ ਦਾ ਚਲਾਇਆ, ਕਰੰਸੀ ਥੋੜ੍ਹੀ ਵੱਧ ਜਾਏਗੀ, ਪਰ ਪ੍ਰੋਬਲਮ ਇਹ ਆ ਗਈ ਜੇ ਸਾਡੇ ਕੋਲ ਕਸਟਮਰ ਦੋ ਹਜ਼ਾਰ ਦਾ ਨੋਟ ਲੈ ਕੇ ਆਉਂਦਾ, ਸੌ ਰੁਪਏ ਦਾ ਸਮਾਨ ਲੈਂਦਾ, ਤਾਂ ਅਸੀਂ ਬਾਕੀ ਨੱਬੇ ਕਿੱਥੋਂ ਮੋੜੋਗੇ?
ਨੋਟਬੰਦੀ ਨੇ ਆਮ ਆਦਮੀ ਦੇ ਹਰ ਬਿਜ਼ਨਸ ਨੂੰ ਨੁਕਸਾਨ ਕੀਤਾ ਹੈ। ਇਹ ਹੇਅਰ ਡਰੈਸਰ ਦੀ ਦੁਕਾਨ ਤੇ ਜਿੱਥੇ ਕਿਸੇ ਸਮੇਂ ਭੀੜ ਹੁੰਦੀ ਸੀ, ਅੱਜ ਸਿਰਫ ਉਧਾਰ ਦਾ ਗਾਹਕ ਹੀ ਨਜ਼ਰ ਆ ਰਿਹਾ ਹੈ।
ਜ਼ਰੂਰੀ ਸਾਜੋ ਸਮਾਨ ਘਰੇਲੂ ਵਰਤੋਂ ਦਾ ਉਹ ਲਿਆ ਜਾਵੇ ਅਤੇ ਵੀ ਵਾਲ ਤਾਂ ਫਿਰ ਵੀ ਕਟਾਏ ਜਾ ਸਕਦੇ ਆ। ਇਸ ਕਰਕੇ ਸਾਡੇ ਕੰਮ 'ਤੇ ਬਿਲਕੁਲ ਇਸ ਚੀਜ਼ ਦਾ ਅਸਰ ਹੈ। ਤੇ ਉਸਨੇ ਵਾਲ ਕਟਾਉਣੇ ਹੋਵੇ ਪੰਜਾਹ ਰੁਪਏ ਦੇ ਅਤੇ ਅਸੀਂ ਸਾਢੇ ਚਾਰ ਸੌ ਰੁਪਇਆ ਉਹਨੂੰ ਕਿੱਥੋਂ ਮੋੜੀਏ? ਜਾਂ ਫਿਰ ਉਹ ਡਰਦਾ ਮਾਰਾ ਆਉਂਦਾ ਹੀ ਨਹੀਂ ਹੈਗਾ ਵੀ ਉਹ ਮੈਨੂੰ ਸਾਢੇ ਚਾਰ ਸੌ ਰੁਪਏ 'ਚ ਮੋੜੇਗਾ ਵੀ ਨਹੀਂ ਪੰਜਾਹ ਰੁਪਏ ਕੱਟ ਕੇ। ਇਸ ਕਰਕੇ ਸਾਡਾ ਕੰਮ ਤਾਂ ਬਕਾਇਦਾ ਪ੍ਰਭਾਵਿਤ ਹੈ ਇਸ ਚੀਜ਼ ਤੋਂ।
ਆਓ ਜਾਣਦੇ ਹਾਂ ਦੁਕਾਨਦਾਰਾਂ ਦੀ ਹਾਲਤ ਤੇ ਗਾਹਕਾਂ ਦਾ ਕੀ ਕਹਿਣਾ ਹੈ।
ਦੀ ਬੜੀ ਪ੍ਰੋਬਲਮ ਆ ਰਹੀ ਹੈ। ਕਮ ਸੇ ਕਮ ਹਜ਼ਾਰ ਦਾ ਨੋਟ ਹੋਣਾ ਚਾਹੀਦਾ, ਦੋ ਹਜ਼ਾਰ ਦਾ ਨੋਟ ਇਹਨਾਂ ਨੇ ਬਣਾਇਆ ਗੌਰਮੈਂਟ ਨੇ, ਉਹ ਠੀਕ ਨਹੀਂ ਹੈ ਸਭ ਦੇ ਵਾਸਤੇ। ਹੁਣ ਸਬਜ਼ੀ ਲੈਣੀ ਹੁੰਦੀ ਵੀਹ ਰੁਪਈਏ ਦੀ, ਦੋ ਹਜ਼ਾਰ ਦਾ ਨੋਟ ਅਸੀਂ ਕਿੱਥੋਂ ਦਈਏ?
दस के सिक्के भी नहीं ले रहे लोग।
ਦਸ ਦਾ ਸਿੱਕਾ ਵੀ ਨਹੀਂ ਕੋਈ ਲੈ ਰਿਹਾ ਅਤੇ ਕਹਿੰਦੇ ਵੀ ਸਾਨੂੰ ਪੁਰਾਣਾ ਨੋਟ ਦਿਓ, ਮਤਲਬ ਪੁਰਾਣਾ ਅਸੀਂ ਲੈਣਾ ਨਹੀਂ ਅਤੇ ਨਵਾਂ ਇਹ ਤੋੜਦੇ ਨਹੀਂ, ਅਤੇ ਦੋ ਸੌ ਦਾ ਸਮਾਨ ਲੈਣਾ ਹੁੰਦਾ, ਅਠਾਰਾਂ ਸੌ ਰੁਪਏ ਕਹਿੰਦੇ ਸਾਡੇ ਕੋਲ ਖੁੱਲ੍ਹਾ ਹੈ ਨਹੀਂ। ਕਹਿੰਦੇ ਪੈਸੇ ਲੈ ਜਾਓ, ਚਾਹੇ ਮਹੀਨੇ ਨੂੰ ਲੈ ਜਾਓ, ਦੋ ਮਹੀਨੇ ਨੂੰ ਲੈ ਜਾਓ, ਇਹ ਇਹਨਾਂ ਦੇ ਬਿਆਨ ਹੈ।
ਦਾ ਜੀ ਜੇ ਅਸੀਂ ਹੁਣ ਪੰਜ ਸੌ ਦਿੰਨੇ, ਜੇ ਸੌ ਦਾ ਪਾਉਣਾ, ਉਹ ਕਹਿੰਦੇ ਜੀ ਪੰਜ ਸੌ ਦਾ ਹੀ ਪਾਓ। ਹੁਣ ਸਾਡੇ ਕੋਲ ਪੰਜ ਸੌ ਹੀ ਨੋਟ ਹੁੰਦਾ, ਅਸੀਂ ਹੋਰ ਵੀ ਖਰਚ ਕਰਨੇ ਹੁੰਦੇ ਜੀ। ਜੇ ਸਬਜ਼ੀ ਵਾਲੇ ਨੂੰ ਕਹਿੰਦੇ ਜੀ, ਉਹ ਵੀ ਐਂ ਕਹਿੰਦਾ ਜੀ, ਨਾ ਕੋਈ ਸਾਨੂੰ ਉਹ ਮਿਲਦਾ। ਬਹੁਤ ਔਖੇ ਹੋਏ ਵੇ ਜੀ। ਤੇ ਜੀ ਉਹ ਜਮ੍ਹਾਂ ਕਰਾਤੇ ਤੇ ਹੁਣ ਉਹ ਕਹਿੰਦੇ ਵੀ ਇੱਕ ਦੋ ਦਿਨ ਤੱਕ, ਅੱਜ ਛੁੱਟੀ ਤੀ, ਅੱਜ ਨਿਕਲ ਨਹੀਂ ਰਹੇ। ਜੇ ਉਹਨਾਂ ਵੀ ਗਾਹਾਂ ਡਿੱਕਾ ਪਾਤੇ ਵੀ ਪੈਸੇ ਦੇ, ਨੋਟ ਉਹੀ ਪੰਜ ਪੰਜ ਸੌ ਦੇ ਰੇਹ ਚੱਕਣ ਆਏ ਹਜ਼ਾਰ ਹਜ਼ਾਰ ਦੇ ਤੇ ਉਹ ਕਹਿੰਦਾ ਮੈਂ ਤਾਂ ਨਹੀਂ ਲੈਣਾ।
ਤਾਂ ਰੇਹ ਨਹੀਂ ਮਿਲਦਾ ਜੀ, ਬਹੁਤ ਔਖੇ ਹੋ ਰਹੇ ਜੀ।
ਵੀ ਪੈਸਾ ਨਹੀਂ ਸਭ ਪਾਸ, ਪੈਸਾ ਜਿਹੜਾ ਪੰਜ ਸੌ ਦਾ ਨੋਟ ਹੀ ਲੈਂਦੇ ਨਹੀਂ ਕੋਈ। ਪੰਜ ਸੌ ਦੇ ਨੋਟ ਤੋਂ ਬਗੈਰ ਆਉਂਦਾ ਕੁਛ ਨਹੀਂ। ਸੌ ਅੱਸੀ ਰੁਪਈਏ ਮਟਰ ਕਿਆ ਆਉਂਦਾ ਸੌ ਰੁਪਏ ਵਿੱਚ ਇੱਕ ਨੋਟ ਦਾ ਅਗਲੇ ਕੱਢ ਕੇ ਦਿੰਦੇ, ਤਾਂ ਸਾਰੀ ਦਿਹਾੜੀ ਉੱਥੇ ਬੈਂਕ ਵਿੱਚ ਖੜ੍ਹੇ ਰਹੋ ਤਾਂ ਪੈਸੇ ਕੱਢਦੇ। ਇਸ ਵਿੱਚ ਹੁਣ ਅਸੀਂ ਕਿਆ ਕਿਆ ਲਈਏ, ਕਿਆ ਰਿਹਾ। ਬਾਕੀ ਵੀ ਸਾਰਾ ਹਫ਼ਤੇ ਬਾਅਦ ਕਿਤੇ ਪੰਦਰਾਂ ਦਿਨ ਬਾਅਦ ਚਾਰ ਹਜ਼ਾਰ ਰੁਪਈਆ ਬਦਲ ਹੁੰਦਾ ਦੁਬਾਰਾ।
ਵੱਡੇ ਵੱਡੇ ਸ਼ਾਪਿੰਗ ਮਾਲਜ਼, ਸ਼ੋਰੂਮਸ ਵਿੱਚ ਤਾਂ ਪੇਮੈਂਟ ਦੇ ਕਈ ਤਰੀਕੇ ਹੁੰਦੇ ਨੇ, ਪਰ ਇਹਨਾਂ ਛੋਟੇ ਦੁਕਾਨਦਾਰਾਂ ਕੋਲ ਆਮ ਆਦਮੀ ਆਉਂਦਾ ਹੈ ਤੇ ਨਕਦੀ ਨਾਲ ਹੀ ਪੇਮੈਂਟ ਕਰਦਾ ਹੈ। ਅੱਜ ਉਸ ਕੋਲ ਨਕਦੀ ਨਾ ਹੋਣ ਕਾਰਨ ਛੋਟੇ ਕਾਰੋਬਾਰੀ ਵੀ ਰੋ ਰਹੇ ਨੇ। ਇਹਨਾਂ ਨੂੰ ਰੋਜ਼ਾਨਾ ਦੇ ਘਰ ਖਰਚੇ ਚਲਾਉਣੇ ਮੁਸ਼ਕਲ ਹੋ ਗਏ ਨੇ।